ਇੱਟਾਂ ਪੱਥਰਾਂ ਦੇ ਲੱਗੇ ਢੇਰ, ਥਾਂ-ਥਾਂ ਤੇ ਪਏ ਟੋਏ ਅਤੇ ਨਦੀ ਦੀਆਂ ਧਾਰਾਵਾਂ ਦੇ ਵਾਂਗ ਵਹਿ ਰਿਹਾ ਪਾਣੀ। ਇਹ ਕੋਈ ਨਦੀ ਜਾਂ ਨਾਲੇ ਦੀ ਤਸਵੀਰ ਨਹੀਂ, ਬਲਕਿ ਹੁਸ਼ਿਆਰਪੁਰ ਦੇ ਪਿੰਡ ਸ਼ੈਰਕ ਦੀ ਸੜਕ ਦੇ ਹਾਲਤ ਨੇ, ਜੋ ਵੀਹ ਸਾਲ ਤੋਂ ਰਿਪੇਅਰ ਦੀ ਰਾਹ ਦੇਖਦੀ ਦੇਖਦੀ ਟੋਇਆਂ ਦੇ ਵਿੱਚ ਤਬਦੀਲ ਹੋ ਗਈ।
ਇਸ ਵਕਤ ਅਸੀਂ ਮੌਜੂਦ ਹਾਂ ਦਸੂਹਾ ਦਾ ਪਿੰਡ ਸ਼ਹਿਰਕ ਔਰ ਸਭ ਤੋਂ ਪਹਿਲਾਂ ਪਿੰਡ ਦੀਆਂ ਇਹ ਸਮੱਸਿਆ ਦਿਖਾਵਾਂਗੇ ਕਿ ਜੋ ਪਿੰਡ ਵਾਸੀ ਪਿਛਲੇ ਲੰਬੇ ਸਮੇਂ ਤੋਂ ਝੇਲ ਰਹੇ ਨੇ। ਸਭ ਤੋਂ ਪਹਿਲਾਂ ਮੈਂ ਕੈਮਰਾਮੈਨ ਨੂੰ ਕਹਾਂਗਾ ਕੋਈ ਤਸਵੀਰਾਂ ਦਿਖਾ ਦੇਣ ਕਿ ਇਹ ਪਿੰਡ ਦੀ, ਤੁਸੀਂ ਦੇਖ ਸਕਦੇ ਹੋ ਕਿ ਪਿੰਡ ਵਾਸੀ ਸਾਰੇ ਇਕੱਠੇ ਹੋਏ ਆ, ਕਿਉਂਕਿ ਪਿੰਡ ਦੀ ਇਹ ਮੁੱਖ ਸੜਕ ਆ ਜਿਸ ਦਾ ਖਸਤਾ ਹਾਲੀ ਕਰਕੇ ਪਿੰਡ ਦੇ ਲੋਕ ਜਿਹੜੇ ਨੇ ਮਜਬੂਰ ਨੇ ਨਰਕ ਭਰੀ ਜ਼ਿੰਦਗੀ ਜੀਣ ਨੂੰ।
ਦਸੂਆ ਹਾਜੀਪੁਰ Road ਦੇ ਨਾਲ ਪਿੰਡ ਸ਼ੈਰਕ ਨੂੰ ਜੋੜਨ ਵਾਲੀ ਇਹ ਸੜਕ ਬਾਰਿਸ਼ਾਂ ਦੇ ਵਿੱਚ ਅਜਿਹਾ ਹੀ ਰੂਪ ਧਾਰਨ ਕਰ ਲੈਂਦੀ ਹੈ ਕਿ ਪਿੰਡ ਆਉਣ ਵਾਲੇ ਲੋਕਾਂ ਨੂੰ ਕਈ ਕਿਲੋਮੀਟਰ ਖੱਜਲ ਖੁਆਰੀ ਤੋਂ ਇਲਾਵਾ ਕੁਝ ਨਹੀਂ ਮਿਲਦਾ। ਜੇ ਮਿਲਦਾ ਵੀ ਹੈ ਤਾਂ ਉਹ ਦਰਦ ਜੋ ਸਿਹਤਮੰਦ ਵਿਅਕਤੀ ਦੀ ਸਿਹਤ ਵੀ ਵਿਗਾੜ ਦੇਵੇ।
ਬਰਸਾਤ ਦੀ ਗੱਲ ਛੱਡੋ ਜੀ, ਇੱਕ ਮੀਂਹ ਪੈ ਜਾਏ ਤਾਂ ਨਾਲੇ ਹੀ ਕੰਮ ਹੋ ਜਾਂਦਾ। ਮਿੱਟੀ ਤਾਂ ਜਿੰਨੀ ਮੀਂਹ ਪੈਣੇ ਉਨੀ ਵਾਰੀ ਪਾਣੀ ਪੈਣੀ ਤੁਹਾਨੂੰ ਇੱਥੇ ਮਿੱਟੀ। ਪਿੰਡ ਦੇ ਮੁੰਡਿਆਂ ਦੇ ਜਾਂ ਗਰਾਈ ਕਰਕੇ ਜਾਂ ਸਾਡੇ ਜਿੱਦਾਂ ਸਰਪੰਚ ਸਾਹਿਬ ਨੇ ਦੱਸਿਆ ਰਮੇਸ਼ ਕੁਮਾਰ ਜੀ ਹੈ, ਉਹ ਵੀ ਆਪਣੇ ਟਰੈਕਟਰ ਨਾਲ ਇੱਥੇ ਬੜੀ ਸੇਵਾ ਕਰਦੇ ਆ। ਤੋ ਜਿਹੜੇ ਮੀਂਹ ਪੈ ਜਾਂਦਾ, ਖੱਡ 'ਚ ਪਾਣੀ ਆ ਜਾਂਦਾ, ਤਾਂ ਉਹ ਬੱਚੇ ਜਿਹੜੇ ਸਰਕਾਰੀ ਸਕੂਲ ਵਾਲੇ ਆ ਉਹਨਾਂ ਨੂੰ ਲੰਘਣ ਦੀ ਵੀ ਪ੍ਰੋਬਲਮ ਜ਼ਿਆਦਾ।
ਸੜਕ ਕਾਰਨ ਸਕੂਲੀ ਬੱਚਿਆਂ ਨੂੰ ਵੀ ਦਿੱਕਤਾਂ ਪੇਸ਼ ਆਉਂਦੀਆਂ ਨੇ, ਜਿੱਥੇ ਸਕੂਲੀ ਬੱਸਾਂ ਜਾਂ ਫਿਰ ਹੋਰ ਵਾਹਨਾਂ ਨੂੰ ਪਿੰਡ ਦੇ ਵਿੱਚ ਐਂਟਰੀ ਦੇ ਲਈ ਪੰਜ ਕਿਲੋਮੀਟਰ ਵਾਧੂ ਰਸਤਾ ਤੈਅ ਕਰਨਾ ਪੈਂਦਾ ਹੈ।
ਕਈਆਂ ਪਿੰਡਾਂ ਨੂੰ ਇਹ ਜੋੜਦੀ ਹੈ। ਇਸ ਸੜਕ ਵਿੱਚ ਹੀ ਕੋਈ ਦਸ ਸਕੂਲ ਜਿਹੜੇ ਪ੍ਰਾਈਵੇਟ ਹੈ, ਇੱਥੋਂ ਦੀ ਬੱਸਾਂ ਲੰਘਦੀਆਂ ਨੇ ਤੇ ਕਈ ਸਰਕਾਰੀ ਸਕੂਲਾਂ ਨੂੰ ਵੀ ਇੱਥੋਂ ਦੀ ਬੱਸਾਂ ਤਾਂ ਚਲੋ ਨਹੀਂ, ਪੈਦਲ ਜਿਹੜੇ ਬੱਚੇ ਉਹ ਜਾਂਦੇ ਆ ਜਾਂ ਸਾਈਕਲਾਂ ਤੇ ਵੀ ਜਾਂਦੇ ਆ ਸਰਕਾਰੀ ਸਕੂਲਾਂ 'ਚ। ਸਾਡਾ ਪਿੰਡ ਜਿਹੜਾ ਚਾਰ ਚੁਫੇਰਿਓਂ ਹੀ ਖੱਡਾਂ ਦੇ ਨਾਲ ਘਿਰਿਆ ਗਿਆ।
ਹੁਣ ਵੀਹ ਸਾਲ ਤੋਂ ਖਸਤਾ ਹਾਲਤ ਸੜਕ ਦੀ ਮੁਰੰਮਤ ਦੇ ਲਈ ਲੋਕ ਗੁਹਾਰ ਲਗਾ ਰਹੇ ਨੇ ਤਾਂ ਜੋ ਸਫ਼ਰ ਦੁੱਖਾਂ ਦੀ ਥਾਂ ਸੁੱਖ ਦੀਆਂ ਕਹਾਣੀਆਂ ਬਿਆਨ ਕਰੇ।
ਤੇ ਇਸ ਕਰਕੇ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਇਹ ਜਲਦੀ ਜਲਦੀ ਜਿਹੜਾ ਇਹਦਾ ਹੱਲ ਕੀਤਾ ਜਾਵੇ, ਪੁਲੀ ਬਣਾਇਆ ਜਾਵੇ। ਬੱਸਾਂ ਲੰਘਦੀਆਂ, ਗੱਡੀਆਂ ਲੰਘਦੀਆਂ, ਟੈਂਪੂ ਫਸ ਜਾਂਦੇ ਆ, ਬਹੁਤ ਬੁਰਾ ਹਾਲ ਹੁੰਦਾ ਇੱਥੇ, ਰੇਹੜੇ ਲੰਘਦੇ, ਹਰ ਚੀਜ਼ ਲੰਘਦੀ ਇੱਥੋਂ ਤੇ ਹਾਲਾਤ ਖਰਾਬ ਆ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਜਲਦੀ ਜਲਦੀ ਜਿਹੜੀ ਇੱਥੇ ਖਾਸ ਕਰਕੇ ਪੁਲੀ ਬਣਾਈ ਜਾਏ।
ਬਹਰਹਾਲ ਲੋਕਾਂ ਦੀ ਅੰਤਿਮ ਉਮੀਦ ਪ੍ਰਸ਼ਾਸਨ ਅਤੇ ਪੀਡਬਲਯੂਡੀ ਵਿਭਾਗ ਤੋਂ ਹੈ, ਜੋ ਸ਼ਾਇਦ ਵੀਹ ਸਾਲ ਬਾਅਦ ਲੋਕਾਂ ਦੀ ਗੁਹਾਰ ਸੁਣ ਕੇ ਸੜਕ ਬਣਾਉਣ ਦੇ ਵੱਲ ਧਿਆਨ ਦੇਵੇ। ਲੋਕਾਂ ਦੀ ਇਹ ਉਮੀਦ ਕਦੋਂ ਪੂਰੀ ਹੁੰਦੀ ਹੈ, ਇਹ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ। ਹੁਸ਼ਿਆਰਪੁਰ ਤੋਂ ਵਿਜੇ ਸਲਾਰੀਆ, news eighteen Punjab.
Tanda Hoshiarpur ਦੀ ਰਿਪੋਰਟ, ਕਿਸ ਤਰੀਕੇ ਦੇ ਹਾਲਾਤ ਨੇ ਤੁਹਾਨੂੰ ਦਿਖਾਇਆ। ਔਰ ਸਿਰਫ ਇੱਕ Tanda ਦੀ ਗੱਲ ਕਰੀਏ ਜਾਂ ਹੁਸ਼ਿਆਰਪੁਰ ਦੀ ਗੱਲ ਕਰੀਏ, ਹਾਲਾਤ ਨਹੀਂ ਹਨ। ਵੱਖੋ ਵੱਖ ਥਾਈਂ ਖੱਡੇ ਜਿਹੜੇ ਨੇ ਉਹ ਸੜਕਾਂ ਤੇ ਪਏ ਹੋਏ ਨੇ, ਸਿਰਫ ਅਸੀਂ ਗੱਲ ਕੀਤੀ ਜਾਵੇ ਤਾਂ ਲੰਮੀਆਂ ਯਾਨੀ ਕਿ ਵੱਡੇ ਰੋਡ ਨਹੀਂ, ਨੈਸ਼ਨਲ ਹਾਈਵੇ ਜਾਂ ਫਿਰ ਹੋਰ ਸੜਕਾਂ ਨਹੀਂ, ਬਲਕਿ ਜਿਹੜੇ ਲਿੰਕ ਰੋਡ ਨੇ, ਕੋਈ ਪਿੰਡਾਂ ਨੂੰ ਜਾਂਦੀ, ਕੋਈ ਸ਼ਹਿਰਾਂ ਨੂੰ ਜਾਂਦੀ ਸੜਕ, ਹਾਲਾਤ ਕਾਫੀ ਖਰਾਬ ਨੇ ਔਰ ਉਸ ਦੇ ਵਿੱਚ ਹਾਦਸੇ ਵੀ ਬਹੁਤ ਵਾਪਰਦੇ ਨੇ ਔਰ ਬਹੁਤ ਵਾਰ ਲੋਕ ਗੁਹਾਰ ਲਗਾ ਦਿੰਦੇ ਨੇ, ਲਗਾਉਂਦੇ ਨੇ, ਪਰ ਉਸ ਤੋਂ ਬਾਅਦ ਵੀ ਕੋਈ ਹੱਲ ਨਹੀਂ ਹੁੰਦਾ। ਤਾਂ ਸਮੱਸਿਆ ਵੱਡੀ ਹੈ ਔਰ ਇਸ ਦਾ ਹੱਲ ਕੀ ਹੈ, ਸੁਭਾਵਿਕ ਤੌਰ ਤੇ ਪ੍ਰਸ਼ਾਸਨ ਦੇ ਵੱਲੋਂ ਹੀ ਕੀਤਾ ਜਾਣਾ, ਪਰ ਪੈਚ ਵਰਕ ਵੀ ਹੁੰਦਾ ਹੈ ਔਰ ਕੋਸ਼ਿਸ਼ ਵੀ ਹੁੰਦੀ ਹੈ ਸੜਕਾਂ ਬਣਾਉਣ ਦੀ, ਪਰ ਥੋੜੇ ਸਮੇਂ ਬਾਅਦ ਅਜਿਹਾ ਵੀ ਵੇਖਿਆ ਜਾਂਦਾ ਕਿ ਸੜਕਾਂ ਟੁੱਟ ਜਾਂਦੀਆਂ ਨੇ। ਹਾਲਾਂਕਿ ਮੁੱਦਾ ਵੱਡਾ ਹੈ, ਪਰ ਗਰਾਊਂਡ ਜ਼ੀਰੋ ਤੋਂ ਜਿਹੜੀ ਰਿਪੋਰਟ ਹੈ ਉਹ ਤੁਹਾਨੂੰ ਵੱਖੋ-ਵੱਖ ਥਾਈਂ ਤੋਂ ਅਸੀਂ ਦਿਖਾ ਰਹੇ ਹਾਂ, ਯਾਨੀ ਕਿ ਦਿਨ ਭਰ ਜਿਹੜਾ reality check ਹੈ news18 ਤੇ ਤੁਹਾਨੂੰ ਦਿਖਾਵਾਂਗੇ ਔਰ ਵੱਖੋ-ਵੱਖ ਥਾਈਂ ਦੀ ਰਿਪੋਰਟ ਜਿਹੜੀ ਹੈ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਤਾਂ ਹੁਸ਼ਿਆਰਪੁਰ ਦਾ ਜ਼ਿਕਰ ਕੀਤਾ, ਹੁਣ ਸਿੱਧਾ ਰੁਖ ਕਰਦੇ ਹਾਂ ਮੋਗਾ। ਦੀਪਕ ਸਿੰਗਲਾ ਮੇਰੇ ਸਹਿਯੋਗੀ ਲਾਈਵ ਮੌਜੂਦ ਨੇ। ਦੀਪਕ, ਤੁਸੀਂ ਡੀਸੀ ਕੰਪਲੈਕਸ ਜ਼ੀਰਾ ਰੋਡ ਤੇ ਮੌਜੂਦ ਹੋ, ਜੋ ਜਾਣਕਾਰੀ ਹੈ ਮੇਰੇ ਕੋਲ, ਕੀ ਕੁਝ ਇੱਥੋਂ ਦੇ ਹਾਲਾਤ ਨੇ? ਔਰ ਸਿਰਫ ਇਸ ਸੜਕ ਦਾ ਹੀ ਨਾ ਜ਼ਿਕਰ ਕਰਿਓ, ਬਲਕਿ ਜੇਕਰ ਪੂਰੇ ਅਸੀਂ ਮੋਗਾ ਦਾ ਜ਼ਿਕਰ ਕਰੀਏ, ਕਿਸ ਤਰੀਕੇ ਦੇ ਨਾਲ ਇੱਥੋਂ ਦੀ ਰਿਪੋਰਟ ਹੈ?
ਬਿਲਕੁਲ ਗੁਰਜੋਤ, ਅਗਰ ਮੋਗਾ ਦੀ ਗੱਲ ਕੀਤੀ ਜਾਵੇ ਤਾਂ ਅਸੀਂ ਇਸ ਟਾਈਮ ਮੌਜੂਦ ਹਾਂ ਮੋਗਾ ਦੀ ਮੰਡੀ ਦੇ ਵਿੱਚ। ਇਹ ਰੋਡ ਜਿਹੜਾ ਜਾਂਦਾ ਹੈ, ਮੇਰੇ ਪਿੱਛੇ ਜਿਹੜਾ ਰੋਡ ਜਾਂਦਾ ਹੈ, ਇਹ ਮੋਗਾ ਸੈਕਟਰੀ ਡੀਸੀ ਕੰਪਲੈਕਸ ਤੋਂ ਜੀਰਾ ਰੋਡ ਤੇ ਜਾਂਦਾ ਹੈ।
ਹੂੰ
ਹਾਲਾਂਕਿ ਇੱਧਰਲੇ ਜਿਹੜੇ ਪਿੰਡ ਹੈ, ਜਿਹੜੇ ਕੱਲ ਖੋਸਾ ਹੋ ਗਿਆ ਜਾਂ ਤੱਲੇਕੇ ਹੋ ਗਿਆ, ਹੋਰ ਜਿਹੜੇ ਇੱਧਰ ਪਿੰਡ ਹੈ, ਅਗਰ ਉਹਨਾਂ ਨੇ ਡੀਸੀ ਕੰਪਲੈਕਸ ਆਉਣਾ ਜਾਂ ਸ਼ਹਿਰ ਦੇ ਵਿੱਚ ਆਉਣਾ ਤਾਂ ਇਸੇ ਰੋਡ ਦਾ ਇਸਤੇਮਾਲ ਕਰ ਕਰਦੇ ਨੇ। ਤੇ ਤਸਵੀਰਾਂ ਤੁਸੀਂ ਦੇਖ ਲਓ ਇਸ ਰੋਡ ਦੀਆਂ ਕਿਸ ਤਰ੍ਹਾਂ ਦੀਆਂ ਨੇ, ਕਿੰਨਾ ਬੁਰਾ ਹਾਲ ਜਿਹੜਾ ਇਸ ਰੋਡ ਤੇ ਹੈ, ਵੱਡੇ ਵੱਡੇ ਖੱਡੇ ਨੇ ਔਰ ਕਾਫੀ ਲੰਬੇ ਸਮੇਂ ਤੋਂ ਜਿਹੜਾ ਰੋਡ ਇਸ ਤਰ੍ਹਾਂ ਹੀ ਹੈ। ਅਗਰ ਥੋੜ੍ਹਾ ਜਿਹਾ ਬਾਰਿਸ਼ ਹੋ ਜਾਵੇ ਤਾਂ ਇਸ ਸੜਕ ਦੇ ਹਾਲਾਤ ਬਹੁਤ ਬੁਰੇ ਹੋ ਜਾਂਦੇ ਆ। ਇਕੱਲੀ ਮੈਂ ਇਸੇ ਸੜਕ ਦੀ ਗੱਲ ਨਹੀਂ ਕਰਾਂਗਾ ਗੁਰਜੋਤ, ਅਗਰ ਸ਼ਹਿਰ ਦੇ ਵਿੱਚ ਗੱਲ ਕੀਤੀ ਜਾਵੇ ਤਾਂ ਚਾਹੇ ਉਹ ਗੁਰੂ ਰਾਮਦਾਸ ਨਗਰ ਹੋਵੇ, ਚਾਹੇ ਜਵਾਹਰ ਨਗਰ ਹੋਵੇ, ਚਾਹੇ ਨਹਿਰੂ ਪਾਰਕ ਦੇ ਨਾਲ ਲੱਗਦਾ ਰੋਡ ਹੋਵੇ ਜਾਂ ਹੋਰ ਕਈ ਰੋਡ ਹੋਣ, ਉਹਨਾਂ ਦੇ ਵੀ ਕਈਆਂ ਜਿਹੜੀਆਂ ਸੜਕਾਂ ਉਹਨਾਂ ਦੇ ਇਹੀ ਹਾਲਾਤ ਨੇ।
ਹੂੰ
ਹਾਲਾਂਕਿ ਜਿਹੜੇ ਲੋਕ ਨੇ ਟੈਕਸ ਪੂਰਾ ਭਰਦੇ ਨੇ, ਲੇਕਿਨ ਜਦੋਂ ਸੜਕਾਂ ਤੇ ਜਾਂਦੇ ਨੇ ਸੜਕਾਂ ਤੇ ਜਾਂਦੇ ਨੇ ਕਿਤੇ ਨਾ ਕਿਤੇ ਵਿਭਾਗ ਨੂੰ ਜ਼ਰੂਰ ਕੋਸਦੇ ਨੇ ਕਿ ਕੀ ਸੜਕਾਂ ਨਹੀਂ ਬਣ ਸਕਦੀਆਂ, ਲੰਬੇ ਸਮੇਂ ਤੋਂ ਸੜਕਾਂ ਦੇ ਇਹੀ ਹਾਲਾਤ ਨੇ।
ਹੂੰ
ਹਾਲਾਂਕਿ ਗੱਡੀਆਂ ਦੇ ਟੈਕਸ ਵੀ ਤਾਰੇ ਜਾਂਦੇ ਆ, ਗੱਡੀਆਂ ਦੇ ਟੈਕਸ ਵੀ ਦਿੱਤੇ ਜਾਂਦੇ ਆ, ਲੇਕਿਨ ਜਦੋਂ ਲੋਕ ਸੜਕਾਂ ਤੇ ਨਿਕਲਦੇ ਨੇ ਤੇ ਉਦੋਂ ਇਸ ਤਰ੍ਹਾਂ ਦੇ ਹਾਲਾਤ ਜਿਹੜੇ ਮਿਲਦੇ ਆ ਤੇ ਬੜਾ ਦੁੱਖ ਹੁੰਦਾ, ਕਿਉਂਕਿ ਗੱਡੀਆਂ ਦਾ ਵੀ ਨੁਕਸਾਨ ਹੁੰਦਾ, ਆਏ ਦਿਨ ਹਾਦਸੇ ਵੀ ਹੁੰਦੇ ਨੇ ਔਰ ਦੂਸਰੇ ਪਾਸੇ ਕਈ ਵਾਰ ਜਾਨਾਂ ਵੀ ਚਲੀਆਂ ਜਾਂਦੀਆਂ। ਤੁਸੀਂ ਸੜਕਾਂ ਦੇ ਹਾਲਾਤ ਇੱਥੇ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਹਾਲਾਤ ਨੇ। ਇਹ ਮੋਗਾ ਮੰਡੀ ਦੀ ਉਹ ਸੜਕ ਹੈ ਜਿਹੜੀ ਜ਼ਿਆਦਾਤਰ ਲੋਕ ਯੂਜ਼ ਕਰਦੇ ਨੇ, ਕਿਉਂਕਿ ਅਗਰ ਸ਼ਹਿਰ ਦੇ ਵਿੱਚੋਂ ਜਾਂ ਕਿਹਾ ਜਾਵੇ ਡੀਸੀ ਕੰਪਲੈਕਸ ਵਾਲੇ ਪਾਸੇ ਤੋਂ ਤੁਸੀਂ ਜੀਰਾ ਰੋਡ ਜਾਣਾ ਹੈ ਜਾਂ ਇੱਧਰਲੇ ਪਿੰਡਾਂ ਦੇ ਵਿੱਚ ਜਾਣਾ ਹੈ ਤਾਂ ਆਹੀ ਰੋਡ ਜਿਹੜੀ ਹੈ ਤੁਸੀਂ ਇੱਥੋਂ ਦੀ ਜਾਣਾ ਪਏਗਾ।
ਹੂੰ
ਔਰ ਇੱਥੋਂ ਦੀ ਅਗਰ ਜਾਂਦੇ ਹੋ ਤਾਂ ਕਿਸ ਤਰ੍ਹਾਂ ਦੇ ਹਾਲਾਤ ਨੇ, ਜਿਸ ਤਰ੍ਹਾਂ ਸਕੂਟੀ ਸਵਾਰ ਵੀ ਤੁਸੀਂ ਦੇਖ ਸਕਦੇ ਹੋ ਕਿ ਬੜੀ ਮੁਸ਼ਕਿਲ ਦੇ ਨਾਲ ਨਿਕਲਦੇ ਨੇ। ਇੱਥੋਂ ਗੱਲ ਕਰਨ ਦੀ ਕੋਸ਼ਿਸ਼ ਵੀ ਕਰਾਂਗੇ। ਬ੍ਰਦਰ, ਸੜਕਾਂ ਦਾ ਹਾਲ ਬਹੁਤ ਮਾੜਾ ਹੈ, ਕਿਸ ਤਰ੍ਹਾਂ ਦਾ, ਕਿੱਥੋਂ ਆ ਰਹੇ ਹੋ ਤੁਸੀਂ ਔਰ ਕੀ ਹਾਲ ਨੇ?
मैं तो जॉब से आ रहा हूँ।
ख़राब है Road.
कितना कितनी मुश्किल आ रही है?
काफ़ी ज़्यादा है बरसात में तो।
तो आपको दिक्कत आ रही है कोई निकलने तो क्या चाहते हो कि किस तरह?
हाँ जी, हाँ जी। मतलब ये ठीक हो जाए बस। हाँ जी, thank you.
ਦੇਖੋ ਗੁਰਜੋਤ, ਸੜਕਾਂ ਠੀਕ ਹੋਣੀਆਂ ਚਾਹੀਦੀਆਂ। ਕੁਝ ਹੋਰ ਲੋਕ ਨੇ, ਉਹਨਾਂ ਨਾਲ ਗੱਲ ਕਰ ਲੈਂਦੇ ਆ। ਬ੍ਰਦਰ, ਕੀ ਕਹੋਗੇ ਤੁਸੀਂ ਸੜਕਾਂ ਦੀ ਜਿਸ ਤਰ੍ਹਾਂ ਦੇ ਹਾਲਾਤ ਨੇ, ਕਿਉਂਕਿ ਲੋਕ ਟੈਕਸ ਵੀ ਭਰਦੇ ਨੇ, ਲੋਕ ਚਾਹੁੰਦੇ ਨੇ ਕਿ ਸੜਕਾਂ ਸਮੂਥ ਹੋਣ। ਹਾਲਾਂਕਿ ਹਾਈਵੇ ਤਾਂ ਬਹੁਤ ਵਧੀਆ ਬਣੇ ਆ, ਹੁਣ ਬਣ ਰਹੇ ਆ, ਲੇਕਿਨ ਇੰਟਰਨਲ ਸੜਕਾਂ ਦੀ ਗੱਲ ਕੀਤੀ ਜਾਵੇ ਤਾਂ ਬੁਰੇ ਹਾਲ।
ਸੜਕਾਂ ਦਾ ਬਹੁਤ ਬੁਰਾ ਹਾਲ ਹੈ ਜੀ। ਮੈਂ ਡੇਲੀ ਇੱਥੋਂ ਹੀ ਆਪਣੇ ਕੰਮ 'ਤੇ ਆਉਂਦਾ, ਇੱਥੋਂ ਡੇਲੀ ਹੀ ਕੰਮ 'ਤੇ ਜਾਂਦਾ। ਬਹੁਤ ਵਾਰ ਤਾਂ ਇੱਥੇ ਲੋਕ ਗਿਰ ਕੇ ਚੋਟ ਖਾ ਚੁੱਕੇ ਆ। ਕਈ ਵਾਰ ਤਾਂ ਮੰਡੀ ਦਾ ਕੰਮ ਹੈ, ਇੱਥੋਂ ਹੈਵੀ ਵਹੀਕਲ ਇੰਨੇ ਜ਼ਿਆਦਾ ਨਿਕਲਦੇ ਆ ਕਿ ਨਾਲ ਜਾ ਰਹੇ ਟੂ ਵੀਲਰ ਵਾਲੇ ਦੇ ਪੱਥਰ ਉੱਠ ਕੇ ਇੰਨਾ ਜ਼ਿਆਦਾ ਵੱਜਦਾ। ਤੁਸੀਂ ਇੱਧਰ ਥੋੜ੍ਹਾ ਧਿਆਨ ਨਾਲ ਦੇਖੋਗੇ ਤਾਂ ਪੱਥਰ ਹੀ ਇੰਨਾ ਜ਼ਿਆਦਾ ਹੈ ਕਿ ਬੰਦੇ ਦੇ ਬਹੁਤ ਲੋਕਾਂ ਦੇ ਅਸੀਂ ਚੋਟ ਲੱਗਦੀ ਦੇਖੀ ਹੈ। ਬਹੁਤ ਲੋਕ ਇੱਥੇ ਟੂ ਵੀਲਰ 'ਤੇ ਗਿਰਦੇ ਆ, ਕਿਸੇ ਦੀ ਕਾਰ ਦਾ ਸ਼ੀਸ਼ਾ ਟੁੱਟ ਜਾਂਦਾ ਪੱਥਰ ਵੱਜ ਕੇ। ਬਹੁਤ ਵੱਡੀ ਪਰੇਸ਼ਾਨੀ ਹੈ। ਜਿਹੜੇ ਬੰਦੇ ਨੇ ਸਾਡੇ ਵਰਗੇ ਨੇ ਰੋਜ਼ ਕੰਮ 'ਤੇ ਜਾਣਾ ਹੈ, ਅਸੀਂ ਤਾਂ ਬਹੁਤ ਡਰ ਕੇ ਨਿਕਲਦੇ ਹਾਂ।
ਕੀ ਕਹਿਣਾ ਚਾਹੋਗੇ ਕਿ ਜਿਹੜੇ ਲੋਕ ਨੇ, ਆਮ ਲੋਕ ਨੇ, ਟੈਕਸ ਵੀ ਪੇ ਕਰਦੇ ਨੇ, ਲੇਕਿਨ ਇਹ ਸੜਕਾਂ ਦੀ ਹਾਲਾਤ ਇਸ ਤਰ੍ਹਾਂ ਦੇਖ ਕੇ ਮਨ 'ਚ ਕੀ ਆਉਂਦਾ?
ਮਨ 'ਚ ਸਰਕਾਰ ਦੇ ਪ੍ਰਤੀ ਹੈ, ਸਰਕਾਰ ਨੂੰ ਇਹ ਸੜਕਾਂ ਸਹੀ ਕਰਨੀਆਂ ਚਾਹੀਦੀਆਂ ਜੀ। ਬਾਕੀ ਜੋ ਪਬਲਿਕ ਹੈ ਉਹਦਾ ਧਿਆਨ ਰੱਖਣਾ ਚਾਹੀਦਾ। ਪਬਲਿਕ ਦੇ ਚੋਟ ਲੱਗਦੀ, ਪਬਲਿਕ ਇੰਨਾ ਟੈਕਸ ਦੇ ਰਹੀ ਹੈ, ਫਿਰ ਵੀ ਉਹ ਦੇਖੋ ਉਹਨਾਂ ਦਾ ਕਿੰਨਾ ਨੁਕਸਾਨ ਹੋ ਰਿਹਾ। ਕੀ ਪਤਾ ਜਦੋਂ ਚੋਟ ਲੱਗਣੀ, ਕੋਈ ਪੱਥਰ ਵੱਜਣਾ ਤਾਂ ਕਿੰਨੀ ਕੁ ਜ਼ੋਰ ਦੀ ਵੱਜ ਜਾਣਾ ਜਾਂ ਕਿੰਨਾ ਕੁ ਨੁਕਸਾਨ ਹੋਏਗਾ ਅਗਲੇ ਦਾ।
ਜੀ
ਬਿਲਕੁਲ ਗੁਰਜੋਤ, ਆਮ ਲੋਕਾਂ ਨੂੰ ਤਾਂ ਦਿੱਕਤ ਹੁੰਦੀ ਹੁੰਦੀ ਹੈ ਔਰ ਦੂਜੇ ਪਾਸੇ ਅਗਰ ਕਿਸੇ ਰਾਹਗੀਰ ਨੇ ਜਾਣਾ ਜਾਂ ਵੱਡੀਆਂ ਗੱਡੀਆਂ ਵੀ ਜਾਂਦੀਆਂ ਤਾਂ ਉਹਨਾਂ ਨੂੰ ਵੀ ਸਮੱਸਿਆ ਆਉਂਦੀ ਹੈ, ਕਿਉਂਕਿ ਜਦੋਂ ਸੜਕ ਦੇ ਵਿੱਚ ਵੱਡੇ ਵੱਡੇ ਟੋਏ ਹੋਣ ਜਾਂ ਅੱਜ ਕੱਲ੍ਹ ਸ਼ਹਿਰਾਂ ਦੇ ਵਿੱਚ ਤਾਂ ਈ ਰਿਕਸ਼ਾਵਾਂ ਬਹੁਤ ਚੱਲਦੀਆਂ।
ਠੀਕ ਹੈ ਸਾਨੂੰ ਤਸਵੀਰਾਂ ਤੁਸੀਂ ਦਿਖਾਉਂਦੇ ਰਹੋ ਔਰ ਇਹ ਤਸਵੀਰਾਂ ਜਿਹੜੀਆਂ ਨੇ ਆਪਣੇ ਆਪ ਦੇ ਵਿੱਚ ਗਵਾਹੀ ਭਰਦੀਆਂ ਨੇ ਕਿ ਕੁਝ ਹਾਲਾਤ ਇੱਥੋਂ ਦੇ ਨੇ। ਅਸੀਂ ਮੋਹਾਲੀ ਦਾ ਰੁਖ ਕਰਦੇ ਹਾਂ। ਬਲਟਾਣਾ Road ਤੇ ਮੇਰੇ ਸਹਿਯੋਗੀ ਮਨੋਜ ਰਾਠੀ ਇਸ ਵੇਲੇ ਲਾਈਵ ਮੌਜੂਦ ਨੇ। ਮਨੋਜ, ਇੱਥੋਂ ਦੀ ਕੀ ਕੁਝ ਤਸਵੀਰ ਹੈ ਔਰ ਕਿੰਨੀ ਪਰੇਸ਼ਾਨੀ ਆਮ ਲੋਕਾਂ ਨੂੰ ਝੱਲਣੀ ਪੈ ਰਹੀ ਹੈ?
ਦੇਖੋ ਜੋ ਜਿੱਦਾਂ ਤੁਸੀਂ ਵੀ ਜ਼ਿਕਰ ਕੀਤਾ, ਅੱਜ ਸਵੇਰੇ ਤੋਂ ਹੀ ਇੱਕ ਮੁਹਿੰਮ ਦੇ ਤਹਿਤ news18 ਲਗਾਤਾਰ ਵੱਖ-ਵੱਖ ਜ਼ਿਲ੍ਹਿਆਂ ਦੀ ਸੜਕਾਂ ਦੀ, ਕਿਉਂਕਿ ਦੇਖੋ ਬੇਸਿਕ ਕਮਿਊਨਿਟੀਜ਼ ਜਿਹੜੀ ਲੋਕਾਂ ਨੂੰ ਮਿਲਣੀ ਚਾਹੀਦੀ ਹੈ, ਲੇਕਿਨ ਅਸੀਂ ਕੋਸ਼ਿਸ਼ ਕੀਤੀ ਹੈ, ਜ਼ੀਰਕਪੁਰ ਜਾ ਕੇ ਲੋਕਾਂ ਨਾਲ ਗੱਲਬਾਤ ਕੀਤੀ ਹੈ, ਉੱਥੇ ਬੁਰਾ ਹਾਲ ਹੈ, ਸੜਕਾਂ ਹੀ ਨਹੀਂ ਬਣਦੀ। ਜੇਕਰ ਥੋੜਾ ਜਿਹਾ ਮੀਂਹ ਪੈ ਗਿਆ ਤਾਂ ਇਹਦਾ ਮਤਲਬ ਇਹ ਹੈ ਕਿ ਬੁਰਾ ਹਾਲ ਹੈ। ਇਸ ਵੇਲੇ ਅਸੀਂ ਮੌਜੂਦ ਹਾਂ ਬਲਟਾਣਾ ਦੇ ਮੇਨ Road ਤੇ। ਅਸੀਂ ਕਹਿ ਸਕਦੇ ਹਾਂ ਕਿ ਮੇਨ Road ਇਸ ਕਰਕੇ ਹੈ ਕਿ ਇਹ ਕਾਫੀ ਸੁਸਾਇਟੀਜ਼ ਨੂੰ ਲਿੰਕ ਕਰਦਾ ਹੈ, ਕਾਫੀ ਕਹਿ ਸਕਦੇ ਹਾਂ ਕਿ ਜਿਹੜੇ ਇੱਥੇ ਘਰ ਨੇ, ਕਿਉਂਕਿ ਬਲਟਾਣਾ ਬਹੁਤ ਵੱਡਾ ਏਰੀਆ, ਜ਼ੀਰਕਪੁਰ ਦੇ ਨਾਲ ਲੱਗਦਾ ਬਹੁਤ ਵੱਡਾ ਏਰੀਆ ਹੈ ਬਲਟਾਣਾ, ਜਿੱਥੇ ਹਜੇ ਵੀ ਕਈ ਇਸ ਤਰ੍ਹਾਂ ਦੀ ਸੜਕਾਂ ਹੈ ਜਿਹੜੀਆਂ ਨਹੀਂ ਜਿਹੜੀ ਹੈ ਹਜੇ ਤੱਕ ਨਹੀਂ ਬਣ ਪਾਈ। ਹਾਲਾਂਕਿ ਹੁਣ ਜ਼ਰੂਰ ਐਡਮਿਨਿਸਟ੍ਰੇਸ਼ਨ ਕਹਿ ਰਿਹਾ ਹੈ ਕਿ ਜਲਦ ਹੀ ਸੜਕਾਂ ਜਿਹੜੀਆਂ ਉਹ ਬਣਾ ਦਿੱਤੀ ਜਾਣਗੀ, ਲੇਕਿਨ ਇਹਦੇ 'ਚ ਪ੍ਰੋਬਲਮ ਦੇਖੋ ਕੀ ਆਉਂਦੀ ਹੈ, ਕਿਉਂਕਿ ਜਿਹੜੇ ਕਈ ਲੋਕ ਨੇ ਉਹ ਆਪਣੇ ਜਿਹੜੇ ਇੰਟਰਨਲ ਪਾਈਪ ਉਹ ਕਰਾਉਂਦੇ ਆ, ਇਸ ਕਰਕੇ ਪ੍ਰਾਈਵੇਟ ਕੰਮ ਕਰਾ ਕੇ ਸਾਰੇ ਘੱਡੇ ਜਿਹੜੇ ਹੈਗੇ ਉਸ ਤਰ੍ਹਾਂ ਦੇ ਭਰੇ ਜਾਂਦੇ ਨੇ, ਜਿਸ ਕਰਕੇ ਹੋਰ ਵੀ ਜਿਹੜਾ ਜੇਕਰ ਮੀਂਹ ਪੈਂਦਾ ਤਾਂ ਇਸ ਤਰ੍ਹਾਂ ਦੇ ਹਾਲਾਤ ਹੋ ਜਾਂਦੇ। ਹੁਣ ਤੁਸੀਂ ਦੇਖੋ, ਇੱਥੇ ਕੋਈ ਸੀਵਰੇਜ ਦਾ ਕੰਮ ਚੱਲ ਰਿਹਾ ਤਾਂ ਫਿਰ ਇਹ ਬਿਲਕੁਲ ਪੂਰਾ ਰੋਡ ਜਿਹੜਾ ਉਹ ਬੰਦ ਕਰ ਦਿੱਤਾ ਗਿਆ, ਯਾਨੀ ਕਿ ਹੁਣ ਜਿਹੜੀ ਲੋਕਾਂ ਨੂੰ ਜਿਹੜੀ ਆਵਾਜਾਈ ਹੈ ਉਹ ਬਹੁਤ ਜ਼ਿਆਦਾ ਬੰਦ ਹੋ ਚੁੱਕੀ ਹੈ ਇੱਥੇ ਅੱਗੇ ਜਾ ਕੇ, ਕਿਉਂਕਿ ਇਹ ਮੇਨ ਰੋਡ ਹੈ। ਦੇਖੋ, ਜੇ ਮੇਨ ਰੋਡ ਹੋਵੇ ਔਰ ਇਸ ਤਰ੍ਹਾਂ ਦੇ ਹਾਲਾਤ ਹੋਣ ਤਾਂ ਕਿਤੇ ਨਾ ਕਿਤੇ ਲੋਕਾਂ ਨੂੰ ਵੀ ਕਾਫੀ ਜਿਹੜੀ ਪਰੇਸ਼ਾਨੀ ਹੈ ਉਹ ਸਾਹਮਣੇ ਆ ਸਕਦੀ ਹੈ।
ਹੂੰ
ਕਾਫੀ ਪਰੇਸ਼ਾਨੀ ਹੈ ਕਿਉਂਕਿ ਇੰਟਰਨਲ ਬਲਟਾਣਾ ਬਹੁਤ ਵੱਡਾ ਏਰੀਆ ਹੈ, ਬਲਟਾਣਾ ਬਹੁਤ ਵੱਡਾ ਏਰੀਆ ਹੈ, ਜਿਸ ਕਰਕੇ ਇਸ ਤਰ੍ਹਾਂ ਦੀ ਸਿਚੁਏਸ਼ਨ ਜਿਹੜੀ ਹੈ ਉਹ ਜ਼ਰੂਰ ਸਾਹਮਣੇ ਆਉਂਦੀ ਹੈ। ਔਰ ਹਾਲਾਂਕਿ ਅਸੀਂ ਲਗਾਤਾਰ ਕਈ ਲੋਕਾਂ ਦੇ ਨਾਲ ਗੱਲਬਾਤ ਵੀ ਕੀਤੀ ਹੈ ਕਿ ਕਿਸ ਤਰ੍ਹਾਂ ਦੇ ਹਾਲਾਤ ਨੇ, ਕਿਸ ਤਰ੍ਹਾਂ ਦੀ ਚੀਜ਼ਾਂ ਨੇ, ਤਾਂ ਲੋਕਾਂ ਦਾ ਵੀ ਜ਼ਰੂਰ ਗੁੱਸਾ ਇਹਦੇ ਵਿੱਚ ਦੇਖਣ ਨੂੰ ਮਿਲਿਆ ਕਿ ਕਈ ਜਿਹੜੇ ਹੈਗੇ ਕਈ ਰੋਡਸ ਇਸ ਤਰ੍ਹਾਂ ਦੇ ਆ ਰਹੇ, ਥੋੜਾ ਜਿਹਾ ਮੀਂਹ ਪੈਂਦਾ ਤਾਂ ਹਾਲਾਤ ਇਸ ਤਰ੍ਹਾਂ ਦੇ ਹੁੰਦੇ ਆ ਕਿ ਕਈ ਦਿੱਕਤਾਂ ਜਿਹੜੀ ਹੈ, ਗੱਡੀਆਂ ਤਾਂ ਗੱਡੀਆਂ, ਜਿਹੜੀ ਟੂ ਵੀਲਰਸ ਨੇ ਉਹਨਾਂ ਦਾ ਬੜਾ ਬੁਰਾ ਹਾਲ ਹੁੰਦਾ।
ਹੂੰ
ਸਰ, ਤੁਸੀਂ ਇੱਥੇ ਹੀ ਰਹਿੰਦੇ ਹੋ? ਤੁਸੀਂ ਬਾਹਰ ਤੋਂ। ਸੜਕਾਂ ਸੁੜਕਾਂ ਦਾ ਕੀ ਹੈ ਇੱਥੇ?
ਨਹੀਂ, ਸੜਕਾਂ ਤਾਂ ਹੁਣ ਬਣੇਗੀ, ਜਿਹੜੀ ਲੱਗੀ ਹੋਈ ਸਰਕਾਰ ਤੇ ਲੱਗੀ ਬਣੇ ਬਣਾਉਂਦੀ ਤੇ ਪਈ ਹੈ।
ਹਾਂ, ਹੋਰ ਬਾਕੀ ਪਹਿਲ ਕਿੰਨੇ ਟਾਈਮ ਤੋਂ ਇੱਕ ਸੜਕਾਂ ਸੁੜਕਾਂ?
ਨਹੀਂ, ਇੱਥੇ ਮੈਂ ਤਾਂ ਨਹੀਂ ਜ਼ਿਆਦਾਤਰ ਦੱਸ।
ਚਲੋ, ਤੁਸੀਂ ਭਾਜੀ ਇੱਥੇ ਦੇ ਹੀ ਹੋ? ਸੜਕਾਂ ਸੁੜਕਾਂ ਦਾ ਉਹ ਗੱਲ ਕਰ ਲੈਂਦੇ, ਜਿਹੜੇ ਸ਼ਾਪਕੀਪਰਸ ਨੇ ਉਹਨਾਂ ਨਾਲ ਗੱਲਬਾਤ ਕਰ ਲੈਂਦੇ, ਕਿਉਂਕਿ ਹਾਲਾਤ ਤਾਂ ਹੈਗੇ ਆ। ਸਰ, ਥੋੜਾ ਜਿਹਾ ਦੱਸੋ ਕਿ ਕਦ ਤੱਕ ਇੱਕ ਕਿੰਨਾ ਟਾਈਮ ਤੋਂ ਸੜਕਾਂ ਦਾ ਜਿਹੜਾ ਹੈਗਾ ਹਾਲ ਖਰਾਬ ਸੀ?
ਪਰ ਕਾਫੀ ਜ਼ਿਆਦਾ ਖਰਾਬ ਹੈ।
ਹੂੰ ਇਹ ਮੇਨ ਰੋਡ ਤੇ ਹੀ ਹੈ, ਇੰਟਰਨਲ ਰੋਡ ਤੇ ਵੀ ਹੈਗਾ ਹੀ ਹੈ?
ਮੇਨ ਜਾਂਦੇ ਆਮ ਆਮ ਮੇਨ ਯੂਜ਼ ਕਰਦੇ ਹਾਂ।
ਅੱਛਾ,
ਕਾਫੀ ਲੋਕ ਇੱਦਾਂ ਚੱਲਦਾ ਪਿਆ।
ਤਾਂ ਮੇਨ ਰੋਡ ਤੇ ਕਾਫੀ ਸੜਕਾਂ ਦਾ ਹਾਲ ਹੈ। ਜੇ ਮੀਂਹ ਪੈ ਗਿਆ ਤਾਂ ਫਿਰ ਹੋਰ ਬੁਰਾ।
ਹਾਂ, ਫਿਰ ਪਾਣੀ ਹੋਰ ਖੜ੍ਹ ਜਾਂਦਾ, ਪਾਣੀ ਉਹ ਕਿੰਨੇ ਖੱਡੇ ਆ ਅੱਗੇ, ਅੱਗੇ ਮੋੜ 'ਤੇ ਕਿੰਨੇ ਖੱਡੇ ਆ, ਉਹ ਗੁਰਦੁਆਰਾ ਅੱਗੇ ਖੱਡੇ ਖੱਡੇ ਆ, ਪਾਣੀ ਭਰਿਆ।
ਹੂੰ ਯਾਨੀ ਇਹ ਕਾਫੀ ਜ਼ਿਆਦਾ ਪ੍ਰੋਬਲਮ ਜਿਹੜੀ ਹੈਗੀ ਹੈ। ਸਰ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਕਿ ਕਿਉਂਕਿ ਕਾਫੀ ਬੁਰਾ ਹਾਲ ਹੈ, ਲੋਕ ਵੀ ਪਰੇਸ਼ਾਨ ਹੁੰਦੇ ਨੇ?
ਇੱਥੋਂ ਦੀ ਲੈ ਕੇ, ਪਿੱਛੇ ਤੋਂ ਲੈ ਕੇ, ਆਪਣੇ ਉੱਥੋਂ ਦੀ ਲੈ ਕੇ ਉਹ ਕਾਫੀ ਦੂਰ, ਤਕਰੀਬਨ ਸਵਾ ਡੇਢ ਕਿਲੋਮੀਟਰ ਬਹੁਤ ਬੁਰਾ ਹਾਲ ਸੀ।
ਹੂੰ ਅੱਛਾ,
ਹੁਣ ਉਧਰਲੇ ਪਾਸੇ ਟਾਈਲਾਂ ਲੱਗੀਆਂ ਅੱਧੇ 'ਚ, ਹੁਣ ਇੱਧਰਲੇ ਪਾਸੇ ਟਾਈਲਾਂ ਲੱਗੀਆਂ, ਰੱਬ ਜਾਣੇ ਕਦ ਤੱਕ ਲੱਗੇਗੀਆਂ।
ਹੂੰ
ਇਹ ਕੰਮ ਸ਼ੁਰੂ ਹੋ ਗਿਆ, ਲੇਕਿਨ ਬਰਸਾਤ 'ਚ ਇੱਥੇ ਤਕਰੀਬਨ ਹੁਣ ਪਿੱਛੇ ਪਿੱਛੇ ਤਕਰੀਬਨ ਅੱਠ ਅੱਠ ਇੰਚ ਪਾਣੀ ਸੀਗਾ ਇੱਥੇ
ਹੂੰ ਯਾਨੀ ਕਿ ਹਾਲਾਤ, ਅੱਛਾ,
ਅਸੀਂ ਤਾਂ ਆਪ ਲੋਕ ਖੱਡੇ ਖੱਡੇ ਪਏ ਗਏ।
ਤੇ ਉੱਥੇ, ਕਿਉਂਕਿ ਇਹ ਖੱਡੇ ਪਾ ਰਹੇ, ਖੱਡੇ ਸੀਗੇ, ਖੱਡੇ ਭਰ ਜਾਂਦੇ। ਉਸ ਤੋਂ ਬਾਅਦ ਹੁਣ ਖੁਦਾਈ ਕਰ ਰਹੇ ਤੇ ਅੱਠ ਅੱਠ ਇੰਚ ਪਾਣੀ ਸੀ।
ਯਾਨੀ ਕਿ ਕਾਫੀ ਜ਼ਿਆਦਾ
ਮੈਂ ਆਪਣੇ ਨਿਆਣੇ ਨੂੰ ਇੱਕ ਦਿਨ ਸਕੂਲ ਨਹੀਂ ਭੇਜਿਆ, ਅਸੀਂ ਨਹੀਂ ਜਾਂਦੇ। ਪਰਸੋਂ ਸੈਟਰਡੇ ਨੂੰ ਇੱਥੇ ਪੀਟੀਐਮ ਸੀ, ਉਹ ਵੀ ਨਹੀਂ ਜਾ ਸਕੇ ਕਿਉਂਕਿ ਇੱਥੇ ਭਰਿਆ ਹੋਇਆ ਸੀਗਾ।
ਬੜਾ ਮਾੜਾ ਹਾਲ, ਯਾਨੀ ਕਿ ਜਿਹੜੇ ਟੂ ਵੀਲਰਸ ਨੇ ਜਾਂ ਫਿਰ ਹੋਰ ਹੈ, ਉਹਨਾਂ ਦਾ ਕਾਫੀ ਦਿੱਕਤ ਹੁੰਦਾ,
ਹਾਂ, ਬਹੁਤ ਮਾੜਾ ਹਾਲ ਸੀ। ਬਸ ਨਾ ਜੀ ਨਾ, ਹੁਣ ਸਾਡੇ ਤੋਂ ਤਾਂ ਗੱਡੀਆਂ ਚੱਲਦੀਆਂ ਨੇ, ਟੂ ਵੀਲਰ ਤੇ ਹੀ ਚੱਲਦੇ, ਲੇਕਿਨ ਹਾਲਤ ਬਹੁਤ ਖਰਾਬ ਹੈ।
ਹਾਲਤ ਖਰਾਬ ਹੈਗੀ ਹੈ। ਠੀਕ ਹੈ, ਤੇ ਕਾਫੀ ਟਾਈਮ ਤੋਂ, ਕਿਉਂਕਿ ਇਹ ਤਾਂ ਮੇਨ ਰੋਡ ਹੈ ਸਰ ਬਲਟਾਣਾ ਦੀ ਅਸੀਂ ਗੱਲ ਕਰ ਲਈਏ ਜਿਹੜਾ।
ਅਗਰ ਦੇਖੋ ਜੀ, ਇੱਕ ਸਾਲ ਅਕਾਲੀਆਂ ਦਾ ਲੈ ਲਓ ਔਰ ਤਿੰਨ ਸਾਢੇ ਤਿੰਨ ਸਾਲ ਲੈ ਲਓ ਆਪਣੇ ਆਮ ਆਦਮੀ ਪਾਰਟੀ ਦਾ।
ਹੂੰ ਬਿਲਕੁਲ।
ਪਿਛਲੇ ਸਾਢੇ ਚਾਰ ਸਾਲ ਤੋਂ ਇੱਥੇ ਨਵੇਂ ਪੈਸੇ ਦੀ ਰਿਪੇਅਰ ਨਹੀਂ ਹੋਈ, ਹੁਣ ਸ਼ੁਰੂ ਹੋਈ ਹੈ।
ਹੂੰ ਯਾਨੀ ਕਿ ਪਿਛਲੇ ਕੋਈ ਸਾਲਾਂ 'ਚ ਕੋਈ ਕੰਮ ਨਹੀਂ ਹੋਇਆ।
ਸਾਢੇ ਚਾਰ ਸਾਲ ਤੋਂ ਕੁਛ ਨਹੀਂ ਹੋਇਆ।
ਹੂੰ ਤੇ ਬਿਲਕੁਲ ਅ, ਕਈ ਜਿਹੜੇ ਕਿ ਲੋਕਾਂ ਦੀ ਨਾਰਾਜ਼ਗੀ ਵੀ ਜ਼ਰੂਰ ਹੈ ਕਿ ਬੇਸਿਕ ਅਮਿਨਿਟੀਜ਼ ਹੀ ਦੇਖੋ ਗੁਰਜੋਤ, ਕਿਉਂਕਿ ਬੇਸਿਕ ਅਮਿਨਿਟੀ ਜਿਹੜੀ ਲੋਕਾਂ ਦੀ ਹੁੰਦੀ ਹੈ, ਸੜਕਾਂ, ਹੋਰ ਵੀ ਚੀਜ਼ਾਂ ਦਾ ਜਿਹੜਾ ਹੈਗਾ, ਲੇਕਿਨ ਹੁਣ ਤੁਸੀਂ ਖੁਦ ਦੇਖੋ ਕਿ ਮੇਨ ਰੋਡ ਹੈ, ਉਹ ਮੇਨ ਰੋਡ ਦੇ ਵਿੱਚ ਕਿਸ ਤਰ੍ਹਾਂ ਦੇ ਹਾਲਾਤ ਹੁੰਦੇ ਆ ਕਿ ਆਪਣਾ ਜਿਹੜੇ ਪਰਿਵਾਰ ਨੂੰ ਲੈ ਕੇ ਆ ਜਿਹੜਾ ਟੂ ਵੀਲਰ ਜਾ ਰਿਹਾ ਲੈ ਕੇ, ਮੀਂਹ ਦੇ ਵਿੱਚ ਇਸ ਤਰ੍ਹਾਂ ਦਾ ਬੁਰਾ ਹਾਲ ਹੁੰਦਾ ਹੈ ਕਿ ਤੁਸੀਂ ਇੱਕ, ਅ, ਜਿਹੜਾ ਐਕਟਿਵਾ ਤੇ ਕੋਈ ਜਾ ਰਿਹਾ, ਬਾਈਕ ਤੇ ਕੋਈ ਜਾ ਰਿਹਾ, ਉਹ ਲੈ ਕੇ ਜਾ ਹੀ ਨਹੀਂ ਸਕਦਾ, ਕਿਉਂਕਿ ਬਹੁਤ ਅੱਗੇ ਅ, ਖੱਡੇ, ਖੱਡੇ ਤੋਂ ਬਾਅਦ ਹੁਣ ਜਿਹੜੀ ਸੜਕਾਂ ਦਾ ਹਾਲ ਤੁਸੀਂ ਵੇਖੋ, ਕਿਉਂਕਿ ਸਿਚੁਏਸ਼ਨ, ਹਾਲਾਂਕਿ ਦਾਅਵੇ ਤਾਂ ਹਰ ਕੋਈ ਕਰਦਾ, ਪ੍ਰਸ਼ਾਸਨ ਵੀ ਕਰਦਾ ਕਿ ਜਲਦ ਤੋਂ ਜਲਦ ਕਰਾਇਆ ਜਾਏਗਾ, ਸਰਕਾਰ ਵੀ ਕਰਦੀ ਹੈ, ਲੇਕਿਨ ਉਸ ਤਰ੍ਹਾਂ ਦੀ ਸਿਚੁਏਸ਼ਨ ਤੁਸੀਂ ਦੇਖੋ ਕਿ ਮੇਨ ਰੋਡ ਦਾ ਇਹੀ ਹਾਲ ਹੈ ਤਾਂ ਹੁਣ ਦੂਜੇ ਇੰਟਰਨਲ ਰੋਡਸ ਦਾ ਕੀ ਹਾਲ ਹੋਏਗਾ।
ਹੂੰ ਹੂੰ
ਤਾਂ ਬਹੁਤ ਸਾਰੀ ਚੀਜ਼ਾਂ ਜਿਸ ਨੂੰ ਲੈ ਕੇ ਲੋਕਾਂ ਦਾ ਕਾਫੀ ਗੁੱਸਾ, ਲੋਕਾਂ ਦੀ ਕਾਫੀ ਨਾਰਾਜ਼ਗੀ ਜਿਹੜੀ ਹੈ ਉਹ ਜ਼ਰੂਰ ਦੇਖਣ ਨੂੰ ਮਿਲਦੀ ਹੈ। ਔਰ ਬਲਟਾਣਾ ਦੇ ਨਾਲ ਨਾਲ ਜਿਹੜਾ ਜ਼ੀਰਕਪੁਰ ਦਾ ਵੀ ਅਸੀਂ ਹਾਲ ਦਿਖਾਇਆ, ਖਰੜ ਦੇ ਜਿਹੜੇ ਹੈਗੀ, ਖਰੜ ਦੀ ਵੀ ਸਿਚੁਏਸ਼ਨ ਜਿਹੜੀ ਹੈ ਉਹ ਵੀ ਲੋਕਾਂ 'ਚ ਕਾਫੀ ਨਾਰਾਜ਼ਗੀ ਹੈ ਕਿ ਜਦ ਮੀਂਹ ਪੈਂਦਾ ਹੈ ਤਾਂ ਹਾਲਾਤ ਇਸ ਤਰ੍ਹਾਂ ਦੇ ਹੁੰਦੇ ਆ ਕਿ ਪੈਦਲ ਤੱਕ ਹੀ ਤੁਸੀਂ ਗੱਡੀ ਤੇ ਵੀ ਤੁਸੀਂ ਚੱਲ ਰਹੇ ਹੋ ਤਾਂ ਗੱਡੀਆਂ ਵੀ ਡੈਮੇਜ ਔਰ ਕਈ ਤਰ੍ਹਾਂ ਦੀ ਜਿਹੜੀ ਦਿੱਕਤਾਂ ਹੈ ਉਹ ਪੇਸ਼ ਆਉਂਦੀ ਹੈ।
ਜੀ, ਠੀਕ ਹੈ ਜੀ।